ਵਾਹਿਗੁਰੂ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਰੋਜ਼ਾਨਾ ਅਪਡੇਟ ਲਈ।
ਥੋੜ੍ਹੇ ਸਮੇਂ ਤੋਂ ਸਟਾਰਟ ਕਰੋ, 15 ਮਿੰਟ ਤੋਂ, 20 ਮਿੰਟ ਤੋਂ, ਹੌਲੀ ਹੌਲੀ ਘੰਟਾ ਕਰ ਦਿਓ, ਹੌਲੀ ਹੌਲੀ 2 ਘੰਟੇ ਕਰ ਦਿਓ, ਹੌਲੀ ਹੌਲੀ 3 ਘੰਟੇ ਕਰ ਦਿਓ। ਜਦੋਂ ਇੱਕ ਵਾਰ ਸਟਾਰਟਿੰਗ ਕਰਨ ਦੀ ਦੇਰ ਏ, ਉਸ ਤੋਂ ਫਿਰ ਬਾਬਾ ਨਾਨਕ ਸਿਰ ਤੇ ਹੱਥ ਰੱਖ ਦਿੰਦਾ, ਫਿਰ ਚੜ੍ਹਦੀ ਕਲਾ ਹੋ ਜਾਂਦੀ। ਫਿਰ ਜਦੋਂ ਇੱਕ ਵਾਰ ਬਹਿ ਗਏ, ਫਿਰ ਉੱਠਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਫਿਰ ਬਾਬਾ ਨਾਨਕ ਆਪਦੀ ਕਿਰਪਾ ਦੀ ਛਾਂ ਆਪਦੇ ਸੇਵਕਾਂ ਤੇ ਕਰ ਦਿੰਦਾ ਤੇ ਫਿਰ ਅੰਮ੍ਰਿਤ ਵੇਲੇ ਆਪੇ ਹੀ ਉਠਾ ਦਿੰਦਾ ਹੈ। ਤੁਸੀਂ ਕਿਤੇ ਆਪਦੀ ਜ਼ਿੰਦਗੀ 'ਚ ਪਰਤਿਆਇਆ ਹੋਊਗਾ ਵੀ ਜਦੋਂ 2:30 ਤੋਂ 5 ਦਾ ਪਹਿਰ ਹੁੰਦਾ ਨਾ, ਅੰਮ੍ਰਿਤ ਵੇਲੇ 2:30 ਤੋਂ 5 ਦਾ ਪਹਿਰ, ਤੇ ਇਹੋ ਜਿਹਾ ਕੋਈ ਵੀ ਦੁਨੀਆ ਦਾ ਸ਼ਖਸ ਨਹੀਂ ਜਿਹਦੀ ਜਾਗ ਨਾ ਖੁੱਲ੍ਹਦੀ ਹੋਵੇ। ਭਾਵੇਂ ਤਾਂ ਬਹਾਨਾ ਬਣੇ, ਚਾਹੇ ਖੜਕਾ ਹੋਵੇ, ਭਾਵੇਂ ਜੋ ਮਰਜ਼ੀ ਹੈ, ਬਾਬਾ ਨਾਨਕ ਹਰੇਕ ਸਰੀਰ ਨੂੰ ਟਾਈਮ ਦਿੰਦਾ ਵੀ ਉੱਠ ਪਾ, ਅੰਮ੍ਰਿਤ ਵੇਲਾ ਹੋ ਗਿਆ। ਕੁਝ ਗੱਲਾਂ ਆਪਣੇ ਤੇ ਵੀ ਡਿਪੈਂਡ ਨੇ ਵੀ ਆਪਾਂ ਟਾਈਮ ਮਿਲਦਾ, ਸਾਰਿਆਂ ਨੂੰ ਮਿਲਦਾ, ਆਪਾਂ ਜਿੰਨੇ ਬੈਠੇ ਹਾਂ ਸਾਰਿਆਂ ਨੂੰ ਅੰਮ੍ਰਿਤ ਵੇਲੇ ਟਾਈਮ ਮਿਲਦਾ, ਪਰ ਇਹ ਆਪਣੇ ਤੇ ਡਿਪੈਂਡ ਵੀ ਆਪਾਂ ਉੱਠ ਕੇ ਸਿਮਰਨ ਤੇ ਬਹਿਣਾ ਕਿ ਨਹੀਂ ਬਹਿਣਾ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਬਾਬਾ ਨਾਨਕ ਤੇ ਪੰਛੀਆਂ ਨੂੰ ਟਾਈਮ ਦਿੰਦਾ ਹੈ, ਤੇ ਆਪਾਂ ਤਾਂ ਫਿਰ ਮਨੁੱਖ ਆ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਵਾਹ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਪੰਛੀ ਜਾਗ ਪਏ ਨੇ ਸੌਂ ਕੇ, ਪੰਛੀ ਜਾਗ ਪਏ ਨੇ ਸੌਂ ਕੇ। ਪੰਛੀ ਜਾਗ ਪਏ ਨੇ ਸੌਂ ਕੇ, ਪੰਛੀ ਜਾਗ ਪਏ ਨੇ ਸੌਂ ਕੇ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਉੱਠ ਜਾਗ ਜਿੰਦੜੀਏ ਨੀ, ਪੰਛੀ ਜਾਗ ਪਏ ਨੇ ਸੌਂ ਕੇ। ਇਹ ਨੇ ਸੌਂ ਕੇ।
ਵਾਹਿਗੁਰੂ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਰੋਜ਼ਾਨਾ ਅਪਡੇਟ ਲਈ।